ਨਾਰਾਜ਼ ਨਹੀਂ ਕੋਈ ਅਕਾਲੀ ਦਲ ਦਾ ਕੋਈ ਸੀਨੀਅਰ ਆਗੂ ਹੈ ਜਾਂ ਪਰ ਨੌਜਵਾਨ ਹੈ, ਸਾਰਿਆਂ ਨੂੰ ਮੈਂ ਨਾਲ ਲੈ ਕੇ ਆਉਂਗਾ। ਸਾਰੇ, ਚਾਹੇ ਕਿ ਮੈਨੂੰ ਨੰਗੇ ਪੈਰੀਂ ਵੀ ਜਾਣਾ ਪਿਆ, ਮੈਂ ਜਾਊਂਗਾ।
ਅ ਬਿਕਰਮ ਸਿੰਘ ਮਜੀਠੀਆ ਦੇ ਬਿਆਨ ਦਾ ਅਸੀਂ ਸਵਾਗਤ ਕਰਦੇ ਹਾਂ, ਵਧੀਆ ਬਿਆਨ ਹੈ, ਪਰ ਇੱਕ ਗੱਲ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਸਮਝੌਤਾ ਜਿਹੜਾ ਹੈ ਜੇ ਸੱਤਾ ਪ੍ਰਾਪਤੀ ਲਈ ਹੁੰਦਾ ਹੈ ਤੇ ਉਹਦੀ ਕੋਈ ਕੀਮਤ ਨਹੀਂ ਹੈ, ਉਹਦਾ ਕੋਈ ਮੁੱਲ ਨਹੀਂ ਹੈ, ਉਹ ਬੇਵਜ੍ਹਾ ਤੇ ਬਾਜ਼ ਗੈਰ ਵਾਜਬ ਹੈ। ਉਹ ਸਿਧਾਂਤੇ ਹੁੰਦੇ ਆ, ਸਮਝੌਤੇ ਹੁੰਦੇ ਆ ਸਿਧਾਂਤਾਂ ਦੇ ਆਧਾਰ ਤੇ, ਫਲਸਫੇ ਦੇ ਆਧਾਰ ਦੇ ਉੱਤੇ, ਤੇ ਜਿਹੜੇ ਸਮਝੌਤੇ ਸਿਧਾਂਤਾਂ ਤੇ ਫਲਸਫੇ ਦੇ ਆਧਾਰ ਤੇ ਹੁੰਦੇ ਆ, ਉਹ ਟਿਕ ਟਿਕ ਵੀ ਜਾਂਦੇ ਆ ਜੀ। ਤੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਇਆ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ, ਘੱਟੋ ਘੱਟ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਹੈ ਹੈ ਇਸ ਪਾਰਟੀ ਦਾ ਮੁਖੀ, ਅਸੀਂ ਕੋਈ ਸਮਝੌਤਾ ਨਹੀਂ ਕਰਾਂਗੇ। ਹਾਂ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਪਿੱਛੇ ਹਟਦੇ ਆ, ਫਿਰ ਅਸੀਂ ਕੋਈ ਮਤਲਬ ਜਿਹੜਾ ਸਵਾਗਤ ਵੀ ਕਰਾਂਗੇ ਤੇ ਯਤਨ।
ਨਾਰਾਜ਼ ਨਹੀਂ ਕੋਈ ਅਕਾਲੀ ਦਲ ਦਾ ਕੋਈ ਸੀਨੀਅਰ ਆਗੂ ਹੈ ਜਾਂ ਪਰ ਨੌਜਵਾਨ ਹੈ, ਸਾਰਿਆਂ ਨੂੰ ਮੈਂ ਨਾਲ ਲੈ ਕੇ ਆਉਂਗਾ। ਸਾਰੇ, ਚਾਹੇ ਕਿ ਮੈਨੂੰ ਨੰਗੇ ਪੈਰੀਂ ਵੀ ਜਾਣਾ ਪਿਆ, ਮੈਂ ਜਾਊਂਗਾ।
ਅ ਬਿਕਰਮ ਸਿੰਘ ਮਜੀਠੀਆ ਦੇ ਬਿਆਨ ਦਾ ਅਸੀਂ ਸਵਾਗਤ ਕਰਦੇ ਹਾਂ, ਵਧੀਆ ਬਿਆਨ ਹੈ, ਪਰ ਇੱਕ ਗੱਲ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਸਮਝੌਤਾ ਜਿਹੜਾ ਹੈ ਜੇ ਸੱਤਾ ਪ੍ਰਾਪਤੀ ਲਈ ਹੁੰਦਾ ਹੈ ਤੇ ਉਹਦੀ ਕੋਈ ਕੀਮਤ ਨਹੀਂ ਹੈ, ਉਹਦਾ ਕੋਈ ਮੁੱਲ ਨਹੀਂ ਹੈ, ਉਹ ਬੇਵਜ੍ਹਾ ਤੇ ਬਾਜ਼ ਗੈਰ ਵਾਜਬ ਹੈ। ਉਹ ਸਿਧਾਂਤੇ ਹੁੰਦੇ ਆ, ਸਮਝੌਤੇ ਹੁੰਦੇ ਆ ਸਿਧਾਂਤਾਂ ਦੇ ਆਧਾਰ ਤੇ, ਫਲਸਫੇ ਦੇ ਆਧਾਰ ਦੇ ਉੱਤੇ, ਤੇ ਜਿਹੜੇ ਸਮਝੌਤੇ ਸਿਧਾਂਤਾਂ ਤੇ ਫਲਸਫੇ ਦੇ ਆਧਾਰ ਤੇ ਹੁੰਦੇ ਆ, ਉਹ ਟਿਕ ਟਿਕ ਵੀ ਜਾਂਦੇ ਆ ਜੀ। ਤੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਇਆ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ, ਘੱਟੋ ਘੱਟ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਹੈ ਹੈ ਇਸ ਪਾਰਟੀ ਦਾ ਮੁਖੀ, ਅਸੀਂ ਕੋਈ ਸਮਝੌਤਾ ਨਹੀਂ ਕਰਾਂਗੇ। ਹਾਂ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਪਿੱਛੇ ਹਟਦੇ ਆ, ਫਿਰ ਅਸੀਂ ਕੋਈ ਮਤਲਬ ਜਿਹੜਾ ਸਵਾਗਤ ਵੀ ਕਰਾਂਗੇ ਤੇ ਯਤਨ।
ਨਾਰਾਜ਼ ਨਹੀਂ ਕੋਈ ਅਕਾਲੀ ਦਲ ਦਾ ਕੋਈ ਸੀਨੀਅਰ ਆਗੂ ਹੈ ਜਾਂ ਪਰ ਨੌਜਵਾਨ ਹੈ, ਸਾਰਿਆਂ ਨੂੰ ਮੈਂ ਨਾਲ ਲੈ ਕੇ ਆਉਂਗਾ। ਸਾਰੇ, ਚਾਹੇ ਕਿ ਮੈਨੂੰ ਨੰਗੇ ਪੈਰੀਂ ਵੀ ਜਾਣਾ ਪਿਆ, ਮੈਂ ਜਾਊਂਗਾ।
ਅ ਬਿਕਰਮ ਸਿੰਘ ਮਜੀਠੀਆ ਦੇ ਬਿਆਨ ਦਾ ਅਸੀਂ ਸਵਾਗਤ ਕਰਦੇ ਹਾਂ, ਵਧੀਆ ਬਿਆਨ ਹੈ, ਪਰ ਇੱਕ ਗੱਲ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਸਮਝੌਤਾ ਜਿਹੜਾ ਹੈ ਜੇ ਸੱਤਾ ਪ੍ਰਾਪਤੀ ਲਈ ਹੁੰਦਾ ਹੈ ਤੇ ਉਹਦੀ ਕੋਈ ਕੀਮਤ ਨਹੀਂ ਹੈ, ਉਹਦਾ ਕੋਈ ਮੁੱਲ ਨਹੀਂ ਹੈ, ਉਹ ਬੇਵਜ੍ਹਾ ਤੇ ਬਾਜ਼ ਗੈਰ ਵਾਜਬ ਹੈ। ਉਹ ਸਿਧਾਂਤੇ ਹੁੰਦੇ ਆ, ਸਮਝੌਤੇ ਹੁੰਦੇ ਆ ਸਿਧਾਂਤਾਂ ਦੇ ਆਧਾਰ ਤੇ, ਫਲਸਫੇ ਦੇ ਆਧਾਰ ਦੇ ਉੱਤੇ, ਤੇ ਜਿਹੜੇ ਸਮਝੌਤੇ ਸਿਧਾਂਤਾਂ ਤੇ ਫਲਸਫੇ ਦੇ ਆਧਾਰ ਤੇ ਹੁੰਦੇ ਆ, ਉਹ ਟਿਕ ਟਿਕ ਵੀ ਜਾਂਦੇ ਆ ਜੀ। ਤੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਇਆ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ, ਘੱਟੋ ਘੱਟ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਹੈ ਹੈ ਇਸ ਪਾਰਟੀ ਦਾ ਮੁਖੀ, ਅਸੀਂ ਕੋਈ ਸਮਝੌਤਾ ਨਹੀਂ ਕਰਾਂਗੇ। ਹਾਂ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਪਿੱਛੇ ਹਟਦੇ ਆ, ਫਿਰ ਅਸੀਂ ਕੋਈ ਮਤਲਬ ਜਿਹੜਾ ਸਵਾਗਤ ਵੀ ਕਰਾਂਗੇ ਤੇ ਯਤਨ।
ਨਾਰਾਜ਼ ਨਹੀਂ ਕੋਈ ਅਕਾਲੀ ਦਲ ਦਾ ਕੋਈ ਸੀਨੀਅਰ ਆਗੂ ਹੈ ਜਾਂ ਪਰ ਨੌਜਵਾਨ ਹੈ, ਸਾਰਿਆਂ ਨੂੰ ਮੈਂ ਨਾਲ ਲੈ ਕੇ ਆਉਂਗਾ। ਸਾਰੇ, ਚਾਹੇ ਕਿ ਮੈਨੂੰ ਨੰਗੇ ਪੈਰੀਂ ਵੀ ਜਾਣਾ ਪਿਆ, ਮੈਂ ਜਾਊਂਗਾ।
ਅ ਬਿਕਰਮ ਸਿੰਘ ਮਜੀਠੀਆ ਦੇ ਬਿਆਨ ਦਾ ਅਸੀਂ ਸਵਾਗਤ ਕਰਦੇ ਹਾਂ, ਵਧੀਆ ਬਿਆਨ ਹੈ, ਪਰ ਇੱਕ ਗੱਲ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਸਮਝੌਤਾ ਜਿਹੜਾ ਹੈ ਜੇ ਸੱਤਾ ਪ੍ਰਾਪਤੀ ਲਈ ਹੁੰਦਾ ਹੈ ਤੇ ਉਹਦੀ ਕੋਈ ਕੀਮਤ ਨਹੀਂ ਹੈ, ਉਹਦਾ ਕੋਈ ਮੁੱਲ ਨਹੀਂ ਹੈ, ਉਹ ਬੇਵਜ੍ਹਾ ਤੇ ਬਾਜ਼ ਗੈਰ ਵਾਜਬ ਹੈ। ਉਹ ਸਿਧਾਂਤੇ ਹੁੰਦੇ ਆ, ਸਮਝੌਤੇ ਹੁੰਦੇ ਆ ਸਿਧਾਂਤਾਂ ਦੇ ਆਧਾਰ ਤੇ, ਫਲਸਫੇ ਦੇ ਆਧਾਰ ਦੇ ਉੱਤੇ, ਤੇ ਜਿਹੜੇ ਸਮਝੌਤੇ ਸਿਧਾਂਤਾਂ ਦੇ ਫਲਸਫੇ ਦੇ ਆਧਾਰ ਤੇ ਹੁੰਦੇ ਆ, ਉਹ ਟਿਕ ਟਿਕ ਵੀ ਜਾਂਦੇ ਆ ਜੀ। ਤੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਇਆ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ, ਘੱਟੋ ਘੱਟ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਹੈ ਹੈ ਇਸ ਪਾਰਟੀ ਦਾ ਮੁਖੀ, ਅਸੀਂ ਕੋਈ ਸਮਝੌਤਾ ਨਹੀਂ ਕਰਾਂਗੇ। ਹਾਂ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਪਿੱਛੇ ਹਟਦੇ ਆ, ਫਿਰ ਅਸੀਂ ਕੋਈ ਮਤਲਬ ਜਿਹੜਾ ਸਵਾਗਤ ਵੀ ਕਰਾਂਗੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।